ਹੈਲੋ ਦੋਸਤੋ, ਮੇਰਾ ਨਾਮ ਮਨਜੀਤ ਕੌਰ ਹੈ। ਲੋਕ ਮੈਨੂੰ ਪਿਆਰ ਨਾਲ ਮਾਨਸੀ ਮਾਸੀ ਬੁਲਾਉਂਦੇ ਨੇ, ਪਰ ਪੰਜਾਹ ਪਾਰ ਦਿਲ ਅਜੇ ਵੀ ਨੌਜਵਾਨ ਹੈ। ਮੇਰੀ ਇੱਕੋ ਭੈਣ ਸੀ। ਉਹ ਤੇ ਜੀਜਾ ਦੋਵੇਂ ਪੰਜ ਸਾਲ ਪਹਿਲਾਂ ਇੱਕ ਸੜਕ ਹਾਦਸੇ ਵਿੱਚ ਚਲੇ ਗਏ। ਉਹਨਾਂ ਦਾ ਇੱਕ ਪੁੱਤਰ ਸੀ ਅਰਜੁਨ, ਮੇਰਾ ਭਾਣਜਾ। ਉਸ ਵੇਲੇ ਉਸ ਦੀ ਉਮਰ ਸਿਰਫ਼ ਇੱਕ ਹੀ ਸਾਲ ਸੀ। ਮੈਂ ਉਸ ਨੂੰ ਆਪਣੇ ਘਰ ਲਿਆਂਦਾ, ਉਸ ਨੂੰ ਪਾਲਿਆ, ਪੜ੍ਹਾਇਆ, ਆਪਣੇ ਬੱਚਿਆਂ ਵਾਂਗ ਸਭ ਕੁਝ ਦਿੱਤਾ। ਅਰਜੁਨ ਹੁਣ ਛੱਬੀ ਸਾਲ ਦਾ ਨੌਜਵਾਨ ਸੀ। ਲੰਮਾ, ਮਜ਼ਬੂਤ, ਚਿਹਰੇ 'ਤੇ ਹਮੇਸ਼ਾ ਇੱਕ ਮਿੱਠੀ ਮੁਸਕਾਨ। ਮੈਂ ਉਸ ਵਿੱਚ ਆਪਣੀ ਜਵਾਨੀ ਦੇ ਸਾਰੇ ਸੁਪਨੇ ਵੇਖਦੀ ਸਾਂ। ਉਹ ਮੇਰੇ ਨਾਲ ਬੜੇ ਪਿਆਰ ਨਾਲ ਰਹਿੰਦਾ ਸੀ। ਮੇਰੀ ਹਰ ਗੱਲ ਮੰਨਦਾ ਹੈ, ਮੇਰੇ ਲਈ ਚਾਹ ਵੀ ਆਪ ਬਣਾ ਕੇ ਲਿਆਉਂਦਾ ਹੈ। ਪਰ ਪਿਛਲੇ ਕੁਝ ਸਾਲਾਂ ਤੋਂ ਮੇਰੇ ਦਿਲ ਵਿੱਚ ਇੱਕ ਅਜੀਬ ਜਿਹਾ ਤੂਫ਼ਾਨ ਉੱਠਦਾ ਹੈ, ਜਦੋਂ ਉਹ ਮੇਰੇ ਨੇੜੇ ਆਉਂਦਾ ਹੈ। ਇੱਕ ਗਰਮੀ ਦੀ ਰਾਤ ਸੀ। ਬਹੁਤ ਗਰਮੀ ਸੀ। ਬਿਜਲੀ ਵੀ ਵਾਰ-ਵਾਰ ਜਾ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਪੱਖਾ ਚਲਾ ਕੇ ਲੇਟੀ ਸਾਂ। ਸਿਰਫ਼ ਇੱਕ ਪਤਲੀ ਚਾਦਰ ਓੜ੍ਹੀ ਹੋਈ ਸੀ। ਅਰਜੁਨ ਮੇਰੇ ਕਮਰੇ ਵਿੱਚ ਆਇਆ। "ਮਾਸੀ ਜੀ, ਤੁਹਾਨੂੰ ਗਰਮੀ ਲੱਗ ਰਹੀ ਹੈ? ਮੈਂ ਫਰਿੱਜ ਵਿੱਚੋਂ ਠੰਡਾ ਪਾਣੀ ਲਿਆਵਾਂ?" ਉਸ ਦੀ ਆਵਾਜ਼ ਵਿੱਚ ਫ਼ਿਕਰ ਸੀ। ਮੈਂ ਮੁਸਕਰਾਈ, "ਲੈ ਆ ਪੁੱਤ।" ਉਹ ਉਹ ਪਾਣੀ ਲੈ ਕੇ ਆਇਆ ਤੇ ਮੇਰੇ ਕੋਲ ਆ ਕੇ ਬੈਠ ਗਿਆ। ਮੇਰੇ ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਸਨ। ਉਸਨੇ ਆਪਣੇ ਹੱਥ ਨਾਲ ਧੀਰੇ-ਧੀਰੇ ਨਾਲ ਮੇਰੇ ਮੱਥੇ ਤੋਂ ਪੂੰਝਿਆ। ਉਸਦੇ ਹੱਥ ਵਿੱਚ ਸਪਰਸ਼ ਮੇਰੇ ਸਰੀਰ ਵਿੱਚ ਇੱਕ ਬਿਜਲੀ ਦੌੜ ਗਈ। ਉਸ ਵੱਲ ਵੇਖਿਆ। ਉਸ ਦੀਆਂ ਅੱਖਾਂ ਮੇਰੀਆਂ ਅੱਖਾਂ ਵਿੱਚ ਡੁੱਬੀਆਂ ਹੋਈਆਂ ਸਨ। "ਮਾਸੀ ਜੀ, ਤੁਸੀਂ ਬਹੁਤ ਸੋਹਣੇ ਹੋ। ਮੈਨੂੰ ਲੱਗਦਾ ਹੈ ਮੈਂ ਤੁਹਾਨੂੰ ਪਹਿਲੇ ਦਿਨ ਤੋਂ ਪਿਆਰ ਕਰਦਾ ਆ ਰਿਹਾ ਹਾਂ। ਇੱਕ ਅਜਿਹਾ ਪਿਆਰ ਜਿਹੜਾ ਸਿਰਫ਼ ਮਾਸੀ ਭਾਣਜੇ ਦਾ ਨਹੀਂ।" ਉਸ ਦੀ ਆਵਾਜ਼ ਕੰਬ ਰਹੀ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਉਸ ਦਾ ਹੱਥ ਫੜਿਆ। "ਅਰਜੁਨ, ਇਹ ਗੱਲ ਨਾ ਕਰ। ਸਾਡਾ ਰਿਸ਼ਤਾ ਤਾਂ ਸਮਾਜ ਬਣਾਉਂਦਾ ਹੈ।" "ਮਾਸੀ ਜੀ, ਦਿਲ ਦਾ ਪਤਾ ਹੀ ਨਹੀਂ ਹੁੰਦਾ ਰਿਸ਼ਤਾ ਕੀ ਹੈ।" ਉਸਨੇ ਮੇਰੇ ਹੱਥ 'ਤੇ ਇੱਕ ਚੁੰਮਾ ਰੱਖ ਦਿੱਤਾ। ਮੇਰੀਆਂ ਅੱਖਾਂ ਬੰਦ ਹੋ ਗਈਆਂ। ਮੈਂ ਉਸ ਵੱਲ ਖਿੱਚੀ ਚਲੀ ਗਈ। ਉਸਨੇ ਮੇਰੇ ਗੱਲ੍ਹ 'ਤੇ ਆਪਣੇ ਹੋਂਠ ਰੱਖ ਦਿੱਤੇ। ਬੜੀ ਨਰਮੀ ਨਾਲ, ਬੜੇ ਪਿਆਰ ਨਾਲ। ਮੇਰੇ ਸਰੀਰ ਵਿੱਚੋਂ ਇੱਕ ਲੰਮੀ ਸਾਹ ਨਿਕਲੀ। ਮੈਂ ਉਸਦੇ ਗਲ ਵਿੱਚ ਬਾਹਾਂ ਪਾ ਲਈਆਂ। ਉਸਨੇ ਮੇਰੀ ਚਾਦਰ ਹੌਲੀ ਜਿਹੀ ਹੇਠਾਂ ਸਰਕਾਈ। ਮੈਂ ਸਿਰਫ਼ ਇੱਕ ਪਤਲੀ ਸਲੀਪ ਵਿੱਚ ਸਾਂ। ਉਸਨੇ ਮੇਰੀਆਂ ਖੁੱਲ੍ਹੀਆਂ ਵਾਲਾਂ ਵਿੱਚ ਉਂਗਲਾਂ ਫੇਰੀਆਂ, ਮੇਰੇ ਮੱਥੇ 'ਤੇ ਚੁੰਮਿਆ, ਫਿਰ ਲਿਪਟ ਗਏ। ਉਹ ਚੁੰਬਨ ਬੜਾ ਸੋਹਣਾ ਸੀ, ਜਿਵੇਂ ਪਿਆਰ ਦਾ ਸਮੁੰਦਰ ਮੇਰੇ ਅੰਦਰ ਉਤਰ ਗਿਆ ਹੋਵੇ।
ਉਸਨੇ ਮੇਰੀ ਸਲੀਵ ਦੀਆਂ ਪੱਟੀਆਂ ਹੌਲੀ ਜਿਹੀ ਹੇਠਾਂ ਸਰਕਾਈਆਂ। ਮੇਰਾ ਸੀਨਾ ਉਸਦੇ ਸਾਹਮਣੇ ਸੀ। ਉਹ ਰੁਕ ਗਿਆ। ਮੇਰੀਆਂ ਅੱਖਾਂ ਵਿੱਚ ਵੇਖਿਆ, ਜਿਵੇਂ ਇਜਾਜ਼ਤ ਮੰਗ ਰਿਹਾ ਹੋਵੇ। ਮੈਂ ਉਸਦੀਆਂ ਗੱਲ੍ਹਾਂ 'ਤੇ ਹੱਥ ਰੱਖ ਕੇ ਉਸਨੂੰ ਹੌਲੀ ਜਿਹਾ ਆਪਣੇ ਵੱਲ ਖਿੱਚ ਲਿਆ। ਉਸਨੇ ਮੇਰੀ ਛਾਤੀ 'ਤੇ ਆਪਣੇ ਹੋਂਠ ਰੱਖੇ, ਬੜੇ ਪਿਆਰ ਨਾਲ, ਬੜੀ ਨਰਮੀ ਨਾਲ। ਮੇਰੇ ਸਰੀਰ ਵਿੱਚ ਇੱਕ ਤਰੰਗ ਦੌੜ ਗਈ। ਮੈਂ ਉਸਦੇ ਸਰੀਰ ਨੂੰ ਆਪਣੀ ਛਾਤੀ ਨਾਲ ਲਾ ਕੇ ਚਿਪਕਾ ਲਿਆ। ਫਿਰ ਉਸਨੇ ਮੇਰੀ ਸਲੀਵ ਪੂਰੀ ਲਾਹ ਦਿੱਤੀ। ਮੈਂ ਪੂਰੀ ਨੰਗੀ ਉਸਦੇ ਸਾਹਮਣੇ ਸੀ। ਉਸਨੇ ਆਪਣੀ ਟੀ-ਸ਼ਰਟ ਦੇ ਲੋਅਰ ਲਾਹੇ। ਉਸਦਾ ਮਜ਼ਬੂਤ ਸਰੀਰ ਮੇਰੇ ਸਾਹਮਣੇ ਸੀ। ਮੈਂ ਉਸਦੀ ਛਾਤੀ 'ਤੇ, ਪੇਟ 'ਤੇ, ਬਾਹਾਂ 'ਤੇ ਹੱਥ ਫੇਰਦੀ ਰਹੀ। ਉਹ ਮੇਰੇ ਉੱਤੇ ਝੁਕਿਆ। ਸਾਡੇ ਸਰੀਰ ਇੱਕ ਦੂਜੇ ਨਾਲ ਲਿਪਟ ਗਏ। ਉਸਦੀ ਗਰਮਾਹਟ ਮੇਰੇ ਅੰਦਰ ਸਮਾ ਰਹੀ ਸੀ। ਉਸਨੇ ਮੇਰੀਆਂ ਲੱਤਾਂ ਵਿਚਕਾਰ ਆਪਣਾ ਸਰੀਰ ਟਿਕਾਇਆ। ਮੈਂ ਉਸਦੀ ਪਿੱਠ 'ਤੇ ਉਂਗਲਾਂ ਫੇਰਦੀ ਰਹੀ। ਉਹ ਧੀਰੇ-ਧੀਰੇ ਮੇਰੇ ਅੰਦਰ ਦਾਖ਼ਲ ਹੋ ਰਿਹਾ ਸੀ। ਮੇਰੇ ਮੂੰਹੋਂ ਇੱਕ ਲੰਮੀ ਆਹ ਨਿਕਲੀ। ਬਹੁਤ ਸਾਲਾਂ ਬਾਅਦ ਮੈਨੂੰ ਇਹ ਭਾਵਨਾ ਮਿਲੀ। ਉਹ ਬੜੇ ਪਿਆਰ ਨਾਲ, ਬੜੀ ਨਰਮੀ ਨਾਲ ਹਿਲਾ ਰਿਹਾ ਸੀ। ਮੇਰੇ ਸਰੀਰ ਦੀ ਹਰ ਰੇਸ਼ਾ ਉਸਦੇ ਨਾਲ ਗੂੰਜ ਰਹੀ ਸੀ। ਮੈਂ ਉਸਦੇ ਕੰਨ ਵਿੱਚ ਫੁਸਫੁਸਾਈ, "ਅਰਜੁਨ, ਮੈਂ ਤੇਰੀ ਹਾਂ, ਪੂਰੀ ਤੇਰੀ।" ਉਸਨੇ ਮੇਰੇ ਹੋਂਠ ਚੁੰਮਦਿਆਂ ਕਿਹਾ, "ਮਾਸੀ, ਤੁਸੀਂ ਮੇਰੀ ਪਹਿਲੀ ਤੇ ਆਖ਼ਰੀ ਮੁਹੱਬਤ ਹੋ।" ਅਸੀਂ ਰਾਤ ਭਰ ਇੱਕ ਦੂਜੇ ਵਿੱਚ ਗੁਆਚੇ ਰਹੇ। ਕਈ ਵਾਰ, ਕਈ ਤਰ੍ਹਾਂ, ਇੱਕ ਕਦੇ ਮੈਂ ਉਸ ਉੱਤੇ, ਕਦੇ ਉਹ ਮੇਰੇ ਉੱਤੇ। ਮੇਰੇ ਸਰੀਰ 'ਤੇ ਉਸਦੇ ਪਿਆਰ ਦੇ ਨਿਸ਼ਾਨ ਸਨ। ਸਵੇਰੇ ਜਦੋਂ ਸੂਰਜ ਨਿਕਲਿਆ, ਅਸੀਂ ਅਜੇ ਵੀ ਇੱਕ ਦੂਜੇ ਦੀਆਂ ਬਾਹਾਂ ਵਿੱਚ ਸਾਂ। ਅਸੀਂ ਦੋਵੇਂ ਜਾਣਦੇ ਹਾਂ ਕਿ ਸਮਾਜ ਇਸ ਨੂੰ ਕਦੇ ਨਹੀਂ ਮੰਨੇਗਾ, ਪਰ ਸਾਡੇ ਦਿਲਾਂ ਨੇ ਤਾਂ ਇੱਕ ਦੂਜੇ ਨੂੰ ਚੁਣ ਲਿਆ ਹੈ। ਹੁਣ ਵੀ ਜਦੋਂ ਘਰ ਵਿੱਚ ਕੋਈ ਨਹੀਂ ਹੁੰਦਾ, ਉਹ ਮੇਰੇ ਨਾਲ ਕਮਰੇ ਵਿੱਚ ਆਉਂਦਾ ਹੈ, ਮੇਰੇ ਨਾਲ ਲੇਟ ਜਾਂਦਾ ਹੈ ਤੇ ਮੈਂ ਉਸਦੇ ਸੀਨੇ 'ਤੇ ਸਿਰ ਰੱਖ ਕੇ ਸੁੱਤੀ ਰਹਿੰਦੀ ਹਾਂ। ਮੈਂ ਜਾਣਦੀ ਹਾਂ, ਉਸਦੀ ਮਾਸੀ ਹਾਂ, ਪਰ ਦਿਲ ਵਿੱਚ ਤਾਂ ਮੈਂ ਉਸਦੀ ਔਰਤ ਹਾਂ ਤੇ ਉਹ ਮੇਰਾ ਪੁੱਤ ਭਾਣਜਾ ਹੋਣ ਵਾਲਾ ਪਹਿਲਾ ਮਰਦ ਹੈ। ਇਹ ਸਾਡਾ ਰਾਜ਼ ਹੈ, ਸਾਡਾ ਪਿਆਰ ਹੈ, ਜਿਹੜਾ ਸਮਾਜ ਦੀਆਂ ਸਾਰੀਆਂ ਹੱਦਾਂ ਤੋਂ ਪਰੇ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਲਾਜਵਾਬ ਆਪ ਬੀਤੀਆਂ ਜਾਂ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।